ਕਿਉਂ ਨਾ ਦੇਣ ਦੁਹਾਈ, ਮਾਪੇ ਕਰ ਦਿੱਤੇ ਕਰਜ਼ਾਈ। ਕਿਉਂ ਨਾ ਦੇਣ ਦੁਹਾਈ, ਮਾਪੇ ਕਰ ਦਿੱਤੇ ਕਰਜ਼ਾਈ। ਮਹਿੰਗੀਆਂ ਡਿਗਰੀਆਂ ਵਾਲੇ ਬੇਰੁਜ਼ਗਾਰ ਹੋ ਗਏ। ਦੱਸ ਮਾਪੇ ਕਿਵੇਂ ਕਹਿਣ ਪੁੱਤ ਉਡਾਰ ਹੋ ਗਏ। ਦੱਸ ਮਾਪੇ ਕਿਵੇਂ ਕਹਿਣ ਪੁੱਤ ਉਡਾਰ ਹੋ ਗਏ। ਉਹਨਾਂ ਮੰਨ ਲਿਆ ਬੋਝ 6 ਫੁੱਟ ਦੇ ਸਰੀਰ ਨੂੰ। ਉਹਨਾਂ ਮੰਨ ਲਿਆ ਬੋਝ 6 ਫੁੱਟ ਦੇ ਸਰੀਰ ਨੂੰ। ਸਿਆਣਪਾਂ ਨੂੰ ਹਾਰ ਮਿਲੀ, ਜਿੱਤ ਏ ਨਸੀਬ ਨੂੰ। ਸੀ ਜਿਨ੍ਹਾਂ ਬਣਨਾ ਸਹਾਰਾ, ਉਹ ਸਿਰ ਭਾਰ ਹੋ ਗਏ। ਦੱਸ ਮਾਪੇ ਕਿਵੇਂ ਕਹਿਣ ਪੁੱਤ ਉਡਾਰ ਹੋ ਗਏ। ਦੱਸ ਮਾਪੇ ਕਿਵੇਂ ਕਹਿਣ ਪੁੱਤ ਉਡਾਰ ਹੋ ਗਏ। ਪੜ੍ਹੇ ਲਿਖੇ ਪੁੱਤ ਨੂੰ ਲਿਜਾਵੇ ਕੋਈ ਦਿਹਾੜੀ ਨਾ। ਪੜ੍ਹੇ ਲਿਖੇ ਪੁੱਤ ਨੂੰ ਲਿਜਾਵੇ ਕੋਈ ਦਿਹਾੜੀ ਨਾ। ਨੰਗ ਪੁਣੇ ਵਿੱਚ ਕੋਈ ਬਣਦੀ ਵੀ ਲਾੜੀ ਨਾ। ਚੋਰ ਠੱਗ ਲੈ ਕੇ ਕੁਰਸੀ ਬਾਜੀ ਮਾਰ ਹੋ ਗਏ। ਦੱਸ ਮਾਪੇ ਕਿਵੇਂ ਕਹਿਣ ਪੁੱਤ ਉਡਾਰ ਹੋ ਗਏ। ਦੱਸ ਮਾਪੇ ਕਿਵੇਂ ਕਹਿਣ ਪੁੱਤ ਉਡਾਰ ਹੋ ਗਏ। ਦੱਬ ਲਈਆਂ ਸੱਧਰਾਂ ਤੇ ਜੋ ਸੁਪਨੇ ਪਰੋਏ ਨੇ। ਦੱਬ ਲਈਆਂ ਸੱਧਰਾਂ ਤੇ ਜੋ ਸੁਪਨੇ ਪਰੋਏ ਨੇ। ਜੇ ਹੋ ਗਈ ਰੱਬ ਦੀ ਰਜ਼ਾ, ਫਿਰ ਕੱਢਣੇ ਲੁਕੋਏ ਨੇ। ਦਾਖੇ ਹਾਲ ਦੀ ਘੜੀ ਤਾਂ ਤਾਰ ਤਾਰ ਹੋ ਗਏ। ਦੱਸ ਮਾਪੇ ਕਿਵੇਂ ਕਹਿਣ ਪੁੱਤ ਉਡਾਰ ਹੋ ਗਏ। ਦੱਸ ਮਾਪੇ ਕਿਵੇਂ ਕਹਿਣ ਪੁੱਤ ਉਡਾਰ ਹੋ ਗਏ।